ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅੰਮ੍ਰਿਤਸਰ ਫਾਈਟੈਕਸ ਮੇਲੇ ਵਿੱਚ ਪਹੁੰਚੇ ਇਸ ਮੌਕੇ ਤੇ ਮੰਤਰੀ ਹਰਪਾਲ ਚੀਮਾ ਵੱਲੋਂ ਟਰੈਕਟਰ ਤੇ ਬੈਠ ਕੇ ਮੀਡੀਆ ਨਾਲ ਗੱਲਬਾਤ ਕੀਤੀ ਗਈ ਹਰਪਾਲ ਜੀਮਾ ਨੇ ਕਿਹਾ ਕਿ ਅਜਿਹੇ ਮੇਲੇ ਵਪਾਰ ਨੂੰ ਉਤਸ਼ਾਹਿਤ ਕਰਦੇ ਹਨ ਅਤੇ ਮੇਲਿਆਂ ਦਾ ਕਾਫੀ ਅਸਰ ਹੁੰਦਾ ਹੈ ਉਹਨਾਂ ਕਿਹਾ ਕਿ ਜਦੋਂ ਇਹ ਮੇਲਾ ਸ਼ੁਰੂ ਹੋਇਆ ਸੀ ਉਦੋਂ ਪੰਜਾਬ ਦੇ ਕਰੀਬ ਸਟਾਲ ਸਨ ਅੱਜ ਇਸ ਮੇਲੇ ਵਿੱਚ 600 ਦੇ ਕਰੀਬ ਸਟਾਲ ਲੱਗ ਰਹੇ ਹਨ ਉਹਨਾਂ ਹੋਰ ਕੀ ਕਿਹਾ ਆਓ ਸੁਣਦੇ ਹਾਂ ਸੱਜਣ ਜਿਹੜੇ ਨੇ ਕਿ ਪਾਜ ਇਸ ਪਾਈਟੈਕਸ ਮੇਲੇ ਦਾ ਆਨੰਦ ਮਾਣਨ ਲਈ ਆਏ ਨੇਗੇ ਪੂਰੇ ਮੈਂ ਸਮਝਦਾ ਸਾਰੇ ਸਟੇਟਾਂ ਚੋਂ ਭਾਰਤ ਭਰ ਦੇ ਸਾਰੇ ਸਟੇਟਾਂ ਤੋਂ ਸਭ ਤੋਂ ਵੱਡਾ ਪਾਈਟੈਕਸ ਮੇਲਾਗਾ ਔਰ ਬਹੁਤ ਅੱਛਾ ਆਰਗੇਨਾਈਜ਼ ਕੀਤਾ ਹੋਇਆਗਾ ਸਾਡੇ ਕਰਨ ਗਲੋਤਰਾ ਜੀ ਇਹਨਾਂ ਨੇ ਬੜੇ ਅੱਛੇ ਤਰੀਕੇ ਦੇ ਨਾਲ ਮੈਨੇਜ ਕੀਤਾਗਾ ਵੱਖ-ਵੱਖ ਸਟੇਟਾਂ ਤੋਂ ਔਰ ਪੰਜਾਬ ਸਟੇਟ ਦੇ ਅੰਦਰ ਕਿਸ ਚੀਜ਼ ਦੀ ਮੈਂ ਸਮਝਦਾ ਮਹੱਤਤਾ ਦੀ ਉਹਨੂੰ ਵੀ ਅچھے ਤਰੀਕੇ ਨਾਲ ਜਿਹੜਾ ਉਹਦੀ ਵੀ ਐਗਜ਼ੀਬਿਸ਼ਨ ਲਾਈ ਜਾਗੀ ਸੋ ਬਹੁਤ ਅੱਛਾ ਮੇਲਾਗਾ ਮੈਂ ਸਾਰੇ ਪ੍ਰਬੰਧਕਾਂ ਨੂੰ ਮੁਬਾਰਕਵਾਦ ਦਿੰਨਾਗਾ ਔਰ ਟ੍ਰੇਡ ਨੂੰ ਅੱਗੇ ਵਧਾਉਣ ਦੇ ਲਈ ਵਪਾਰ ਨੂੰ ਅੱਗੇ ਵਧਾਉਣ ਦੇ ਲਈ ਜਿੱਥੇ ਪੰਜਾਬ ਸਰਕਾਰ ਲਗਾਤਾਰ ਯਤਨ ਕਰ ਰਹੀ ਹੈ ਉਸ ਤਰ੍ਹਾਂ ਮੈਂ ਸਮਝਦਾ ਜਿਹੜੀਆਂ ਆਰਗੇਨਾਈਜੇਸ਼ਨਾਂ ਨੇ ਕਿ ਉਹ ਵੀ ਯਤਨ ਕਰ ਰਹੀਆਂ ਨੇ ਤਾਂ ਕਿ ਪੰਜਾਬ ਦਾ ਬਣਿਆ ਪ੍ਰੋਡਕਟ ਔਰ ਦੇਸ਼ ਦਾ ਬਣਿਆ ਪ੍ਰੋਡਕਟ ਜਾਂ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਬ੍ਰਾਂਡ ਨੇਗੇ ਉਹ ਵੀ ਪੰਜਾਬ ਚ ਆਉਣ ਔਰ ਪੰਜਾਬ ਦੇ ਬ੍ਰਾਂਡ ਵੀ ਜਿੱਡ ਨੇਗੇ ਬਾਹਰਲੇ ਸੂਬਿਆਂ ਦੇ ਅੰਦਰ ਬਾਹਰਲੇ ਦੇਸ਼ਾਂ ਚੋਂ ਜਾਣ ਤਾਂ ਕਿ ਸਾਡੀ ਵਪਾਰ ਦੇ ਅੰਦਰ ਤਰੱਕੀ ਹੋਵੇ ਵੱਡਾ ਪਲੇਟਫਾਰਮ ਦਿੱਤਾ ਜਾ ਰਿਹਾ ਜਿਨ੍ਹਾਂ ਵੱਲੋਂ ਵਪਾਰੀਆਂ ਨੂੰ ਉਦੋਪਾਤੀਆਂ ਨੂੰ ਮਿਲੇ ਲੱਗਦਾ ਪਹਿਲੇ 50 ਤੋਂ ਸ਼ੁਰੂਆਤ ਹੋਈ ਸੀ 50 ਟਨਾਂ ਤੋਂ ਅੱਜ ਸਟਾਲ ਜਿਹੜੇ ਕਿ 600 ਪੁੱਜ ਗਏ ਬਿਲਕੁਲ ਜੀ ਮੈਨੂੰ ਹੁਣੇ ਕਰਨ ਜੀ ਨੇ ਦੱਸਿਆ ਕਿ 600 ਤੋਂ ਉੱਪਰ ਜਿਹੜੀਆਂ ਸਟਾਲਸ ਅੱਜ ਲੱਗੀਆਂ ਨੇਗੀਆਂ 600 ਤੋਂ ਉੱਪਰ ਜਿਹੜੀਆਂ ਐਗਜ਼ੀਬਿਸ਼ਨਸ ਲੱਗੀਆਂ ਨੇਗੀਆਂ ਔਰ ਇਸ ਗੱਲ ਬਾਰੇ ਸਾਰੀਆਂ ਐਗਜ਼ੀਬਿਸ਼ਨ ਬਿਆਨ ਕਰਦੀਆਂ ਨੇ ਕਿ ਪੰਜਾਬ ਨੇ ਦੇਸ਼ ਨੇ ਖੂਬ ਤਰੱਕੀ ਕੀਤੀ ਹੈ ਔਰ ਟ੍ਰੇਡ ਦੇ ਅੰਦਰ ਵਪ ਪੰਜਾਬ ਜਿਹੜਾ ਉਤੇ ਜਿਹਦੇ ਨਾਲ ਅੱਗੇ ਵਧ ਰਿਹਾ ਹੈਗਾ ਨਾਮੀ ਕੰਪਨੀਆਂ ਵੀ ਸਰ ਇੱਥੇ ਅੱਜ ਪਾਰਟਿਸਪੇਟ ਕਰ ਰਹੀਆਂ ਜੀ ਬਿਲਕੁਲ ਆਪਾਂ ਹੁਣ ਸੋਨਾਲੀ ਕਾਦੇ ਟਰੈਕਟਰ ਤੇ ਬੈਠੇ ਆਂ ਹੋਰ ਸਾਰੀਆਂ ਵੱਡੀਆਂ-ਵੱਡੀਆਂ ਕੰਪਨੀਆਂ ਇੰਟਰਨੈਸ਼ਨਲ ਲੈਵਲ ਦੀਆਂ ਨੈਸ਼ਨਲ ਲੈਵਲ ਦੀਆਂ ਅੱਜ ਇਸ ਮੇਲੇ ਚ ਇਹਨਾਂ ਨੇ ਪਾਰਟਿਸਪੇਟ ਕੀਤਾ ਹੈਗਾ ਸੋ ਇਹ ਦਰਸਾਉਂਦਾ ਹੈਗਾ ਕਿ ਪੰਜਾਬ ਜਿਹੜਾ ਹਰ ਖੇਤਰ ਜ ਤਰੱਕੀ ਕਰ ਰਿਹਾ ਹੈ ਪੀੜਾ 180 ਦੀ ਬੜੀ ਲੰਮੇ ਚੇਤ ਤੋਂ ਮੰਗ ਚੱਲੀ ਆ ਰਹੀ ਹੈ ਵੀ ਪੀੜਾ 180 ਵਾਸੇ ਕੋ ਪੱਕੀ ਜ਼ਮੀਨ ਦਿੱਤੀ ਵੀ ਪੱਕਾ ਮੇਲਾ ਜਿਹੜਾ ਕਿਥੇ ਚੱਲਦਾ ਰਹੇ ਸਰ ਬਿਲਕੁਲ ਮੈਂ ਅਸੀਂ ਮੈਨੂੰ ਲੱਗਦਾ ਐਕ exhibtion center ਜਿਹੜਾ ਉਹ ਅੰਮ੍ਰਿਤਸਰ ਦੇ ਅੰਦਰ ਬਣ ਰਿਹਾ ਹੈਗਾ ਅਸੀਂ ਵੱਖ-ਵੱਖ ਐਕ exhibtion center ਜਿਹੜੇ ਨੇਗੇ ਉਹ ਪੰਜਾਬ ਚ ਬਣਾਉਣ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀਗਾ ਉਹਦੇ ਤਹਿਤ ਕਾਫੀ ਸੈਂਟਰ ਜਿਹੜੇ ਨੇ ਉਹ ਨਿਰਮਾਣ ਅਧੀਨ ਨੇਗੇ ਬੜੀ ਜਲਦੀ ਜਿਹੜਾ ਅਸੀਂ ਟ੍ਰੇਡ ਨੂੰ ਇੰਡਸਟਰੀ ਨੂੰ ਸਮਰਪਿਤ ਕਰਾਂਗੇ ਤਾਂ ਕਿ ਉੱਥੇ ਐਗਜ਼ੀਬਿਸ਼ਨ ਲੱਗਣ ਔਰ ਹਰ ਇੱਕ ਇੰਡਸਟਰੀ ਹਰ ਇੱਕ ਵਪਾਰ ਅਦਾਰਾ ਜਿਹੜਾ ਉੱਥੇ ਆਪਣੀ ਐਗਜ਼ੀਬਿਸ਼ਨ ਲਾ ਕੇ ਆਪਣੀ ਪ੍ਰਮੋਸ਼ਨ ਆਪਣੀ ਕੰਪਨੀ ਦੀ ਔਰ ਆਪਣੇ ਵਪਾਰ ਦੀ ਆਪਣੇ ਜੋ ਵੀ ਸਮਾਨ ਆਉਦੀ ਪ੍ਰਮੋਸ਼ਨ ਕਰ ਸਕਦਾ ਕਿਸਾਨਾਂ ਦੀ ਜੀ ਸੁਣਵਾਈ ਕਿਸਾਨਾਂ ਦੀ ਸੁਣਵਾਈ ਨਹੀਂ ਹੋ ਪਾਈ ਸ਼ੰਭੂ ਬਾੜ ਦੇ ਦੂਸਰੇ ਦਿਨ ਵੀ ਅੱਜ ਗਏ ਸੀ ਝੜਪ ਹੋੜੀ ਲਗਾਤਾ ਹਰਿਆਣਾ ਸਰਕਾਰ ਜਿਹੜੀ ਰੋਕ ਦੇਣਾ ਨੂੰ ਦੇਖੋ ਭਾਰਤੀ ਜਨਤਾ ਪਾਰਟੀ ਨੂੰ ਨਫਰਤ ਵਾਲੀ ਲੜਾਈ ਛੱਡ ਕੇ ਪਿਆਰ ਵਧਾਉਣਾ ਚਾਹੀਦਾ ਕਿਸਾਨ ਸਾਡੇ ਦੇਸ਼ ਦੇ ਲੋਕਾਂ ਦਾ ਪੇਟ ਪਰਦਾਗਾ ਜੇ ਕਿਸਾਨ ਨਾ ਹੋਵੇ ਤਾਂ ਮੈਂ ਸਮਝਦਾ ਸਾਡੇ ਦੇਸ਼ ਦੀ ਅੱਧੀ ਤੋਂ ਬਾਅਦ ਦੁਨੀਆ ਜਿਹੜੀ ਆ ਉਹ ਭੁੱਖੇ ਸੌਣਾ ਸੌਣਾ ਪਊਗਾ ਉਹਨੂੰ ਸੋ ਸਾਨੂੰ ਕਿਸਾਨ ਦੀ ਬਾਹ ਫੜਨੀ ਚਾਹੀਦੀ ਔਰ ਇਸ ਤਰ੍ਹਾਂ ਦਾ ਜਿਹੜਾ ਹੱਟੀ ਰੁਪਈਆ ਗਾ ਭਾਰਤ ਜਨਤਾ ਪਾਰਟੀ ਉਹਨੂੰ ਰੱਦ ਕਰਕੇ ਪਿਆਰ ਦਾ ਗਿਆਤ ਬਣਾਉਣਾ ਚਾਹੀਦਾ ਔਰ ਗੱਲਬਾਤ ਨਾਲ ਹੀ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਲੜਾਈ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ ਔਰ ਭਾਰਤੀ ਜਨਤਾ ਪਾਰਟੀ ਮੈਂ ਸਮਝਦਾ ਦੇਸ਼ ਦੇ ਕਿਸਾਨ ਨੂੰ ਨਫ਼ਰਤ ਕਰਦੀ ਆ ਇਹ ਨਫ਼ਰਤ ਦੇ ਬੀਜ ਜਿਹੜੇ ਨੇਗੇ ਭਾਰਤ ਦੇਸ਼ ਦੇ ਅੰਦਰ ਕਦੇ ਵੀ ਐਸਾ ਬੰਦਾ ਉਹ ਅੱਗੇ ਨਹੀਂ ਵੱਸ ਸਕਦੇ ਪੈਦਾ ਨਹੀਂ ਹੋ ਸਕਦੇ ਸੋ ਨਫ਼ਰਤ ਜਿਹੜੀ ਆ ਉਹ ਭਾਰਤੀ ਅੱਗੇ ਵਧਾ ਕੇ ਸਾਰੇ ਕਿਸਾਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਸਰਕਾਰ ਦੇ ਚੋਣ ਇਲੈਕਸ਼ਨ ਦੇ ਦਾਸਤੂਜੇ ਹੋ ਰਹੀਆਂ ਕਿ ਤਿਆਰੀਆਂ ਲੈ ਲਈਆਂ ਨੇ ਬਿਲਕੁਲ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਅੰਦਰ ਹਰ ਇੱਕ ਇਲੈਕਸ਼ਨ ਪਹਿਲਾਂ ਵੀ ਲੜਦੀ ਹੈ ਇਸ ਇਲੈਕਸ਼ਨ ਨੂੰ ਵੀ ਬੜੇ ਅੱਛੇ ਤਰੀਕੇ ਨਾਲ ਲਾਗੇ ਜਿਸ ਤਰ੍ਹਾਂ ਪਹਿਲਾਂ ਹੁੰਜਾ ਫਿਰ ਜਿੱਤ ਜਿਹੜੀ ਹੈ ਪੰਚਾਇਤੀ ਚੋਣਾਂ ਚ ਔਰ ਬਾਈ ਇਲੈਕਸ਼ਨ ਚ ਹੋਈ ਆ ਚਾਰਾਂ ਚੋਤ ਤਿੰਨ ਬਾਏ ਇਲੈਕਸ਼ਨ ਆਮ ਆਦਮੀ ਪਾਰਟੀ ਜਿੱਤੀਆਂ ਉਸੇ ਤਰ੍ਹਾਂ ਮੈਂ ਸਵੰਦਾ ਰਿਕਾਰਡ ਜਿਹੜਾ ਇਸ ਵਾਰ ਵੀ ਮਿਊਸਪਲ ਕਮੇਟੀ ਦੇ ਚੋਣਾਂ ਆਮ ਆਦਮੀ ਪਾਰਟੀ ਦੇ ਨਾਂ ਤੇ ਹੋਊਗਾ ਔਰ ਲੋਕ ਜਿਹੜੇ ਨੇ ਕਿ ਆਮ ਆਦਮੀ ਪਾਰਟੀ ਨੂੰ ਪਿਆਰ ਕਰ ਰਹੇ ਨੇ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਹੈ ਪੰਜੇ ਨਗਰ ਮੇਰ ਨਜ਼ਰ ਆਉਣਗੇ ਪੰਜੇ ਨਗਰ ਮੇਰ ਨਜ਼ਰ ਆਉਣਗੇ ਔਰ ਸਾਰੇ ਪੰਜਾਬ 'ਚ ਜਿੱਥੇ-ਜਿੱਥੇ ਮਿਊਸਪਲ ਚੋਣਾਂ ਹੋ ਰਹੀਆਂ ਉੱਥੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਮੰਤਰੀ ਠੀਕ ਹੈ ਜੀ ਪਹਿਲਾਂ ਤਾਂ ਕੁਝ ਠੀਕ ਹੈ ਨਾ ਚਾਊ ਹਮੇ ਇਹ ਜਿਹੜਾ ਮੇਲਾ ਹਰ ਸਾਲ ਲੱਗਦਾ ਬਹੁਤ ਬੜੀ ਖ ਦੇ ਲੋਕ ਹੋਰ ਆਏ ਆ ਸਾਡੇ ਦੇਸ਼ ਤੋਂ ਮਤਲਬ ਇੱਥੇ ਲੱਗੇ 800 ਸਟਾਲ 400 ਸਟਾਲ ਪੰਜਾਬ ਦਾ 200 ਸਟਾਲ ਬਾਕੀ ਦੇਸ਼ ਚੋਂ ਆਉਂਦਾ ਚਾਰ ਕੰਟਰੀ ਹੈ ਇਹਦੇ ਨਾਲ ਕੀ ਆ ਕਿ ਸਾਡਾ ਜਿਹੜਾ ਵਪਾਰ ਉਹਦਾ ਦਾਨ ਪ੍ਰਦਾਨ ਹੁੰਦਾ ਸਾਨੂੰ ਪਤਾ ਲੱਗਦਾ ਕਿ ਮਧ ਪ੍ਰਦੇਸ਼ ਵਾਲੇ ਕੀ ਕਰਦੇ ਮਧ ਪ੍ਰਦੇਸ਼ ਵਾਲਿਆਂ ਨੂੰ ਪਤਾ ਲੱਗਦਾ ਪੰਜਾਬ ਚ ਕੀ ਹੋ ਰਿਹਾ ਇਦਾਂ ਹੀ ਮਹਾਦ ਹਸਟਾਲੇ ਕੇਰਲਾ ਵਾਲੇ ਬਹੁਤ ਆਏ ਆ ਸੋ ਮੈਂ ਸਮਝਦਾ ਕਿ ਇਹਨਾਂ ਮੇਲਿਆਂ ਦੀ ਬੜੀ ਅਹਿਮੀਅਤ ਹੈ ਆਪਣੇ ਟ੍ਰੇਡ ਨੂੰ ਜਿਹੜਾ ਉੱਪਰ ਚੁੱਕਤ ਵਾਸਤੇ ਉਹ ਤੁਸੀਂ ਦੇਖੋ ਅੰਦਰ ਵਿਅਕਤੀਗਤ ਲੋਕ ਕੋਲ ਹਲਦੀ ਲੈ ਕੇ ਆਇਆ ਕੁਝ ਕੁਝ ਲੈ ਕੇ ਆਇਆ ਜਦੋਂ ਆਪਣੀਆਂ ਚੀਜ਼ਾਂ ਇਦਾਂ ਇੰਟਰੋਡਿਊਸ ਕਰਦੀਆਂ ਮੁੱਦਾ ਕਿਸ ਨੂੰ ਪਤਾ ਨਹੀਂ ਲੱਗਦਾ ਕਿ ਆਰਗੈਨਿਕ ਹਲਦੀ ਕਿੱਥੋਂ ਮਿਲਦੀ ਆ ਕਣ ਕਿੱਥੋਂ ਮਿਲਦੀ ਆ 1 ਮਿੰਟ ਜੋ ਆਪਣਾ ਕੰਮ ਇੱਥੇ ਇੰਟਰੋਡਿਊਸ ਕਰ ਜਾਂਦੇ ਸੋ ਮੈਂ ਸਮਝਦਾ ਕਿ ਮੇਲੇ ਦੀ ਬਹੁਤ ਵੱਡੀ ਅਹਿਮੀਅਤ ਆ ਉਹ ਇਹ ਵਧੀਆ ਆ ਇਦਾਂ ਦੇ ਮੇਲੇ ਜਿਹੜੇ ਲੱਗਣੇ ਚਾਹੀਦੇ ਹਨ ਇਲੈਕਸ਼ਨਾਂ ਦੀ ਤਿਆਰੀ ਹੈ ਕੋਈ ਬਿਲਕੁਲ ਤਿਆਰੀ ਫੁੱਲ ਫਲਾਈਟ ਹਾਂ ਜਿੱਤਣ ਜਾ ਰਹੇ ਮੇਲ ਬਣੂਗਾ ਆਪਣਾ ਹੋਰ ਦੱਸੋ ਹਾਂ ਜੀ